ਹੋਏ ਸਾਰੀਆਂ ਸਤਿਕਾਰਤ ਸ਼ਖਸੀਅਤਾਂ, ਸਾਰੇ ਸੱਜਣ ਤੇ ਸਕੂਲਾਂ ਦੇ ਵਿਦਿਆਰਥੀ, ਟੀਚਰ ਸਾਹਿਬਾਨ, ਅੱਜ ਦਾ ਦਿਨ ਬਹੁਤ ਹੀ ਇਨਕਲਾਬੀ ਦਿਨ ਹੈ। ਆ ਸਾਡੇ ਹਿੰਦੁਸਤਾਨ ਨੂੰ ਆਜ਼ਾਦ ਕਰਾਉਣ ਦੇ ਵਾਸਤੇ ਜਿਨ੍ਹਾਂ ਆਜ਼ਾਦੀ ਘੁਲਾਟੀਆਂ ਨੇ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ, ਉਹਨਾਂ ਦੀ ਲਿਸਟ ਬੜੀ ਲੰਬੀ ਹੈ ਅਤੇ ਸਾਨੂੰ ਸੁਨਾਮ ਵਾਸੀਆਂ ਨੂੰ ਫਖਰ ਹੈ, ਇਸ ਗੱਲ ਦਾ ਮਾਣ ਹੈ ਕਿ ਉਸ ਲਿਸਟ ਦੇ ਅੰਦਰ ਸਾਡੇ ਸੁਨਾਮ ਦੇ ਜੰਮਪਲ ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਦਾ ਨਾਮ ਵੀ ਇੱਕ ਚਮਕਦੇ ਸਿਤਾਰੇ ਵਾਂਗ ਇਤਿਹਾਸ ਦੇ ਪੰਨਿਆਂ ਤੇ ਅੰਕਿਤ ਹੈ। ਉਨੱਤੀ ਛੱਬੀ ਦਸੰਬਰ ਤੇ ਅਠਾਰਾਂ ਸੌ ਨੜਿੰਨਵੇਂ ਨੂੰ ਪਿਤਾ ਟਹਿਲ ਸਿੰਘ ਅਤੇ ਮਾਤਾ ਨਰਾਇਣ ਕੌਰ ਦੇ ਘਰ ਪੈਦਾ ਹੋਏ ਸਰਦਾਰ ਊਧਮ ਸਿੰਘ। ਉਦੋਂ ਮਾਤਾ ਪਿਤਾ ਨੇ ਕਦੇ ਸੁਪਨੇ ਵਿੱਚ ਵੀ ਸੁਪਨਾ ਨਹੀਂ ਲਿਆ ਹੋਣਾ ਕਿ ਸਾਡਾ ਇਹ ਗੋਦੜੀ ਦਾ ਲਾਲ ਇੱਕ ਦਿਨ ਅਜਿਹਾ ਕ੍ਰਾਂਤੀਕਾਰੀ ਕਾਰਨਾਮਾ ਕਰੇਗਾ ਜਿਸ ਦੀ ਗੂੰਜ ਸਾਰੀ ਦੁਨੀਆ ਦੇ ਅੰਦਰ ਹਮੇਸ਼ਾ ਗੂੰਜਦੀ ਰਹੇਗੀ। ਐਸਾ ਹੀ ਹੋਇਆ। ਸੁਨਾਮ ਤਕਰੀਬਨ ਦੋ ਹਜ਼ਾਰ ਸਾਲ ਪੁਰਾਣਾ ਸ਼ਹਿਰ ਹੈ। ਅਲ ਹਿੰਦ ਦੇ ਅੰਦਰ ਇਹਦਾ ਜ਼ਿਕਰ ਕੀਤਾ ਹੋਇਆ, ਜਿਹੜੀ ਅਲ ਬਰੂਨੀ ਨੇ ਦਸ ਸੌ ਪੰਜਾਹ ਕਿਤਾਬ ਲਿਖੀ ਹੈ, ਪਰ ਜਿਹੜੀ ਮਸ਼ਹੂਰੀ ਸਾਡੇ ਸ਼ਹਿਰ ਸੁਨਾਮ ਨੂੰ ਤੇਰਾਂ ਮਾਰਚ ਉੱਨੀ ਸੌ ਚਾਲੀ ਨੂੰ ਮਿਲੀ, ਉਸ ਤੋਂ ਪਹਿਲਾਂ ਨਹੀਂ ਸੀ। ਤੇਰਾਂ ਮਾਰਚ ਉੱਨੀ ਸੌ ਚਾਲੀ ਉਹ ਦਿਨ ਜਦੋਂ ਸਰਦਾਰ ਊਧਮ ਸਿੰਘ ਨੇ ਲੰਡਨ ਦੇ ਕੈਕਸਟਨ ਹਾਲ ਦੇ ਅੰਦਰ ਜੋ ਜਲਿਆਂਵਾਲੇ ਖੂਨੀ ਕਾਂਡ ਦਾ ਮੁੱਖ ਦੋਸ਼ੀ ਸੀ, ਮੁੱਖ ਦੋਸ਼ੀ ਮਾਈਕਲ ਓਡਵਾਇਰ, ਮੁੱਖ ਦੋਸ਼ੀ ਜਿਹੜਾ ਜਨਰਲ ਡਾਇਰ ਸੀ, ਜਿਹਨੇ ਗੋਲੀ ਚਲਾਈ ਸੀ, ਉਹਨੇ ਮਾਈਕਲ ਓਡਵਾਇਰ ਦੇ ਕਹਿਣ ਤੇ ਚਲਾਈ ਸੀ, ਉਹਦੇ ਹੁਕਮ ਦੇ ਨਾਲ ਚਲਾਈ ਸੀ। ਜਦੋਂ ਰੋਲਟ ਐਕਟ ਦੇ ਖਿਲਾਫ ਬਹੁਤ ਵੱਡੇ ਮੁਜ਼ਾਹਰੇ ਹੋ ਰਹੇ ਸਨ, ਤਾਂ ਉਸ ਵੇਲੇ ਮਾਈਕਲ ਓਡਵਾਇਰ, ਜੋ ਉਸ ਵੇਲੇ ਲੈਫਟੀਨੈਂਟ ਗਵਰਨਰ ਸੀ ਪੰਜਾਬ ਦਾ, ਉਸ ਨੇ ਜਨਰਲ ਓਡਵਾਇਰ ਨੂੰ ਕਿਹਾ ਸੀ ਕਿ ਇਹਨਾਂ ਕ੍ਰਾਂਤੀਕਾਰੀਆਂ ਨੂੰ ਦਬਾਉਣ ਦੇ ਵਾਸਤੇ ਇਹਨਾਂ ਨੂੰ ਮਿਸਾਲੀ ਸਜ਼ਾ ਦਿੱਤੀ ਜਾਵੇ। ਉਹਦੇ ਕਹਿਣ ਤੇ ਸਾਰਾ ਖੂਨੀ ਕਾਂਡ ਵਾਪਰਿਆ। ਉਹਦੇ ਵਿੱਚ ਜਾਣ ਦੀ ਲੋੜ ਨਹੀਂ। ਮੈਂ ਊਧਮ ਸਿੰਘ ਦੀਆਂ ਦੋ ਤਿੰਨ ਗੱਲਾਂ ਦਾ ਜ਼ਿਕਰ ਕਰਾਂਗਾ। ਪਹਿਲੀ ਗੱਲ ਪਹਿਲੀ ਗੱਲ ਊਧਮ ਸਿੰਘ ਦਾ ਕਿਰਦਾਰ, ਦੂਜੀ ਗੱਲ ਉਸ ਦੀ ਕੁਰਬਾਨੀ ਤੇ ਤੀਸਰੀ ਗੱਲ ਉਸ ਨੇ ਜੋ ਕਾਰਨਾਮਾ ਕੀਤਾ। ਜੇ ਕਿਰਦਾਰ ਦੀ ਗੱਲ ਕਰੀਏ, ਸਰਦਾਰ ਊਧਮ ਸਿੰਘ ਜਦੋਂ ਮਾਈਕਲ ਓਡਵਾਇਰ ਦੀ ਤਲਾਸ਼ ਦੇ ਅੰਦਰ, ਜਨਰਲ ਡਾਇਰ ਦੀ ਤਲਾਸ਼ ਦੇ ਅੰਦਰ ਇੰਗਲੈਂਡ ਪਹੁੰਚਿਆ, ਤਾਂ ਉਸ ਨੇ ਰੇਕੀ ਕੀਤੀ ਹੈ, ਉੱਥੇ ਪਤਾ ਕੀਤਾ ਕਿ ਜਨਰਲ ਡਾਇਰ ਜਿਉਂਦਾ ਹੈ, ਕਿ ਸਰ ਮਾਈਕਲ ਓਡਵਾਇਰ ਜਿਉਂਦਾ ਹੈ। ਇਸ ਸਾਰੀ ਗੱਲ ਦੀ ਰੇਕੀ ਕਰਨ ਤੋਂ ਬਾਅਦ ਉਹਨੇ ਚੰਗੀ ਤਰ੍ਹਾਂ ਉਹਨੂੰ ਇਹ ਗੱਲ ਸੀ ਕਿਤੇ ਭਗਤ ਸਿੰਘ ਹੋਰਾਂ ਵਾਂਗੂ ਮੈਨੂੰ ਭੁਲੇਖਾ ਨਾ ਲੱਗ ਜਾਏ, ਮੈਂ ਕਿਸੇ ਦੂਜੇ ਦੀ ਥਾਂ ਦੂਜੇ ਦਾ ਸ਼ੂਟ ਨਾ ਕਰ ਦੇਵਾਂ। ਉਸ ਭੁਲੇਖੇ ਨੂੰ ਚੰਗੀ ਤਰ੍ਹਾਂ ਪੂਰੀ ਜਾਣਕਾਰੀ ਲਈ ਇੱਥੋਂ ਤੱਕ ਇਤਿਹਾਸਕਾਰ ਦੱਸਦੇ ਨੇ ਕਿ ਊਧਮ ਸਿੰਘ ਇੱਕ ਸਮੇਂ ਕੁਝ ਸਮੇਂ ਵਾਸਤੇ ਮਾਈਕਲ ਓਡਵਾਇਰ ਦੀ ਕਾਰ ਦਾ ਡਰਾਈਵਰ ਵੀ ਲੱਗਿਆ। ਮਾਈਕਲ ਓਡਵਾਇਰ ਦੀ ਜਿਹੜੀ ਧੀ ਸੀ, ਨੌਜਵਾਨ ਲੜਕੀ, ਕਿਰਦਾਰ ਦੀ ਗੱਲ ਕਰ ਰਿਹਾ, ਕਿ ਉਸ ਨੂੰ ਵੀ ਕਈ ਵਾਰੀ ਇਕੱਲੀ ਨੂੰ ਲਿਜਾਇਆ, ਮ- ਲੇਕਿਨ ਮਜਾਲ ਹੈ ਕਿ ਅੱਖ ਭਰ ਕੇ ਵੀ ਉਸ ਦੇ ਨਾਲ ਕਦੇ ਤੱਕਿਆ ਹੋਵੇ ਉਸਨੇ। ਦੂਜੀ ਗੱਲ, ਜਿਸ ਵੇਲੇ ਊਧਮ ਸਿੰਘ ਮਾਈਕਲ ਓਡਵਾਇਰ ਦਾ ਡਰਾਈਵਰ ਲੱਗਿਆ ਹੋਇਆ ਤਾਂ ਉਸ ਨੂੰ ਉਹ ਜਦ ਮਰਜ਼ੀ ਮਾਰ ਸਕਦਾ ਸੀ, ਪਰ ਮਾਈਕਲ ਸਰਦਾਰ ਊਧਮ ਸਿੰਘ ਨੇ ਐਸਾ ਕੁਝ ਨਹੀਂ ਕੀਤਾ। ਦੂਰਅੰਦੇਸ਼ ਸੀ। ਕਿਸ ਗੱਲੋਂ? ਕਿ ਜੇ ਮੈਂ ਐਸਾ ਕੁਝ ਕੀਤਾ ਤਾਂ ਜਿਤਨੇ ਸਾਡੇ ਭਾਰਤੀ ਪੰਜਾਬ ਦੇ ਇੱਥੇ ਕਾਮੇ ਨੇ, ਉਹਨਾਂ ਉੱਤੇ ਗਲਤ ਅਸਰ ਪਏਗਾ, ਉਹਨਾਂ ਉੱਤੇ ਉਹਨਾਂ ਦੇ ਨੌਕਰੀਆਂ ਖੁੱਸ ਜਾਣੀਆਂ ਨੇ, ਉਹਨਾਂ ਦੇ ਕੰਮ ਖੁੱਸ ਜਾਣੇ ਨੇ, ਉਹਨਾਂ ਉੱਤੇ ਵਿਸ਼ਵਾਸ ਉੱਠ ਜਾਏਗਾ ਅੰਗਰੇਜ਼ਾਂ ਦਾ। ਨਹੀਂ ਮਾਰਾਂਗਾ, ਲੇਕਿਨ ਉਸ ਵੇਲੇ ਮਾਰਾਂਗਾ ਕਿ ਦੁਨੀਆ ਦੇਖੇ, ਪਤਾ ਲੱਗੇ ਕਿਸ ਨੇ ਮਾਰਿਆ, ਪਤਾ ਲੱਗੇ ਕਿਉਂ ਮਾਰਿਆ, ਸਾਰੀ ਬਰਤਾਨੀਆ ਸਾਮਰਾਜ ਉਸ ਗੱਲ ਤੋਂ ਸਿੱਖਿਆ ਲਵੇ, ਸਬਕ ਲਵੇ। ਤੇ ਇਸ ਕਰਕੇ ਮੌਕਾ ਮਿਲਿਆ ਤੇਰਾਂ ਮਾਰਚ ਉੱਨੀ ਸੌ ਚਾਲੀ ਦਾ। ਸ਼ੂਟ ਕੀਤਾ, ਦੋ ਗੋਲੀਆਂ ਮਾਈਕਲ ਓਡਵਾਇਰ ਦੀ ਛਾਤੀ ਵਿੱਚ ਦਾਗੀਆਂ, ਦੋ ਗੋਲੀਆਂ ਲਾਰਡ ਜ਼ੀਟਲੈਂਡ ਨੇ ਮਾਰੀਆਂ, ਜੋ ਉਸ ਵੇਲੇ state secretary state for secretary ਸੀ। ਇੱਕ ਗੋਲੀ ਲੂਇਸ ਡੇਨ ਦੇ ਲੱਗੀ ਹੈ, ਇੱਕ ਗੋਲੀ ਲਾਰਡ ਲਿਵਿੰਗਟਨ ਦੇ ਲੱਗੀ ਹੈ। ਛੇ ਗੋਲੀਆਂ। ਇਹ ਚਾਰੇ ਦੇ ਚਾਰੇ ਇੱਕ ਇਸ ਤਰ੍ਹਾਂ ਦੀ ਭਾਰਤ ਵਿਰੋਧੀ ਜੁੰਡਲੀ ਸੀ, ਜਾਬਰ ਜੁੰਡਲੀ, ਜਿਨ੍ਹਾਂ ਨੇ ਆਪੋ ਆਪਣੇ ਸਮੇਂ ਦੇ ਅੰਦਰ ਭਾਰਤੀਆਂ ਉੱਤੇ ਬਹੁਤ ਜ਼ਬਰ ਜ਼ੁਲਮ ਕੀਤਾ ਹੈ। ਤੋ ਇਹ ਤੇਰਾਂ ਮਾਰਚ ਮਾਈਕਲ ਓਡਵਾਇਰ ਸਾਹਮਣੇ ਪਿਆ, ਗ੍ਰਿਫਤਾਰੀ ਦਿੱਤੀ ਹੈ। ਕਾਰਨਾਮੇ ਕੁਰਬਾਨੀ ਦੀ ਗੱਲ, ਲਲਕਾਰ ਕੇ ਮਾਰਿਆ, ਮਾਰਨ ਤੋਂ ਬਾਅਦ ਫਰਾਰ ਨਹੀਂ ਹੋਇਆ, ਗ੍ਰਿਫਤਾਰੀ ਦਿੱਤੀ। ਕਿਉਂ? ਇਸ ਮਕਸਦ ਨੂੰ ਮੁੱਖ ਰੱਖ ਕੇ ਕਿ ਅਦਾਲਤੀ ਮੰਚ ਦੇ ਉੱਤੇ ਜਾ ਕੇ ਮੈਂ ਸਾਰੀ ਦੁਨੀਆ ਨੂੰ ਦੱਸਾਂਗਾ ਕਿ ਇਹ ਸਾਮਰਾਜੀ ਜੋ ਅਧਿਕਾਰੀ ਨੇ ਸਾਡੇ ਹਿੰਦੁਸਤਾਨੀਆਂ ਦੇ ਉੱਤੇ, ਭਾਰਤੀਆਂ ਦੇ ਉੱਤੇ ਕਿਤਨਾ ਜ਼ਬਰ ਜ਼ੁਲਮ ਕਰਦੇ ਆ ਰਹੇ ਨੇ। ਅਦਾਲਤ ਦੇ ਮੰਚ ਤੇ ਖਲੋ ਕੇ ਸਾਰੀ ਦੁਨੀਆ ਦੇ ਸਾਹਮਣੇ ਇਹ ਗੱਲ ਮੈਂ ਲਿਆਵਾਂਗਾ। ਤੇ ਇੱਕ ਗੱਲ ਬੜੀ ਬਹਾਦਰੀ ਵਾਲੀ, ਜਿਹੜੀ ਆਪਾਂ ਬਹਾਦਰੀ ਦਿਵਸ ਮਨਾਉਂਦੇ ਆ ਨਾ, ਇਹ ਉਦਾਂ ਹੀ ਨਹੀਂ, ਅਸਲ ਦੇ ਅੰਦਰ ਜਿਹੜੇ ਬਹਾਦਰ ਨੇ ਨਾ, ਉਹ ਬਣਦੇ ਨਹੀਂ ਹੁੰਦੇ, ਜੰਮਦੇ ਹੁੰਦੇ ਨੇ। हजारों साल नरगिस अपनी बेनूरी पे रोती है, बड़ी मुश्किल से होता है चमन में दीदावर पैदा। ਹਰ ਮਿੱਟੀ ਦੀ ਆਪਣੀ ਆਪਣੀ ਖਸਲਤ ਹੁੰਦੀ ਹੈ। ਕੋਈ ਮਿੱਟੀ ਬੰਜਰ ਹੁੰਦੀ ਹੈ, ਕੋਈ ਉਪਜਾਊ ਹੁੰਦੀ ਹੈ। ਇਸੇ ਤਰ੍ਹਾਂ ਹਰ ਮਨੁੱਖ ਦੀ ਆਪੋ ਆਪਣੀ ਖਸਲਤ ਹੈ। ਦੇਖੋ, ਜਲਿਆਂਵਾਲੇ ਬਾਗ ਦੇ ਅੰਦਰ ਕਿਤਨਾ ਖੂਨੀ ਕਾਂਡ ਹੋਇਆ, ਲੇਕਿਨ ਜੇ ਮਨ ਦੇ ਅੰਦਰ ਰੋਸ ਪੈਦਾ ਹੋਇਆ, ਜੋਸ਼ ਪੈਦਾ ਹੋਇਆ, ਤਾਂ ਇੱਕ ਇਕੱਲੇ ਊਧਮ ਸਿੰਘ ਦੇ ਮਨ ਵਿੱਚ ਹੋਇਆ। ਪ੍ਰਤੀਗਿਆ ਕੀਤੀ ਸੀ ਰੋਹ ਵਿੱਚ ਆ ਕੇ ਕਿ ਇਸ ਜਾਬਰ ਸਾਮਰਾਜ ਨੂੰ ਜਿਤਨਾ ਚਿਰ ਖਤਮ ਨਹੀਂ ਕਰ ਲੈਂਦਾ, ਉਤਨਾ ਚਿਰ ਟਿਕ ਕੇ ਨਹੀਂ ਬੈਠਾਂਗਾ। ਅੱਜ ਗੋਲੀ ਮਾਰੀ ਹੈ, ਗ੍ਰਿਫਤਾਰ ਹੋਇਆ। ਜਿਹੜਾ ਉਸ ਵੇਲੇ ਡਿਟੈਕਟਿਵ ਹੈ ਡੀਟਨ, ਉਹਨੇ ਚਾਰ ਗੋਲੀਆਂ ਕੱਢ ਕੇ ਟੇਬਲ ਤੇ ਰੱਖੀਆਂ। ਊਧਮ ਸਿੰਘ ਉਸ ਵੇਲੇ ਪਤਾ ਕੀ ਕਹਿੰਦਾ? ਕਹਿੰਦਾ, ਚਾਰ ਨਹੀਂ, ਮੈਂ ਛੇ ਗੋਲੀਆਂ ਮਾਰੀਆਂ ਨੇ, ਛੇ। ਮਰਿਆ ਕਹਿੰਦਾ ਇੱਕੋ ਡੈਰ ਹੈ। ਪੁੱਛਦਾ ਕਿ ਜੇਟਲੈਂਡ ਮਰਿਆ? ਕਹਿੰਦਾ, ਨਹੀਂ, ਮੈਂ ਚਾਹੁੰਦਾ ਸੀ ਉਹ ਵੀ ਮਰਨਾ ਚਾਹੀਦਾ ਸੀ। ਮੈਂ ਬਹੁਤ ਸੁਸਤ ਚੱਲਿਆ। ਕਿਉਂ? ਕੁਝ ਅੱਗੇ ਔਰਤਾਂ ਆ ਗਈਆਂ ਸਨ। ਅਸੀਂ ਭਾਰਤੀ, ਅਸੀਂ ਪੰਜਾਬੀ ਔਰਤਾਂ ਦਾ ਸਤਿਕਾਰ ਕਰਦੇ ਹਾਂ। ਇਹ ਗੱਲਾਂ ਉਹ ਡੀਟਨ ਕਹਿੰਦਾ, ਜੋ ਕੁਝ ਤੂੰ ਬੋਲ ਰਿਹਾ, ਅਦਾਲਤ ਦੇ ਅੰਦਰ ਤੇਰੇ ਖਿਲਾਫ ਬਿਆਨ ਹੋਣਗੇ। ਮੈਨੂੰ ਕਹਿੰਦਾ ਕੋਈ ਪਰਵਾਹ ਨਹੀਂ, ਜਿਹੜਾ ਮੈਂ ਆਪਣਾ ਕੰਮ ਕਰਨਾ ਸੀ ਕਰ ਲਿਆ। ਮੈਨੂੰ ਆਪਣੇ ਦੇਸ਼ ਦੀ ਆਜ਼ਾਦੀ ਵਾਸਤੇ ਮਰਨ ਤੇ ਉੱਤੇ ਕੋਈ ਫਿਕਰ ਨਹੀਂ, ਸਗੋਂ ਫਖਰ ਹੋਵੇਗਾ। ਤੋ ਇਹ ਸੀ ਉਸ ਦਾ ਕਾਰਨਾਮਾ, ਇਹ ਸੀ ਉਸ ਦਾ ਕਿਰਦਾਰ। ਇਸ ਤਰੀਕੇ ਦੇ ਨਾਲ ਉਹਨੇ ਕਾਰਨਾਮਾ ਵੀ ਸ਼ਾਨਦਾਰ ਕੀਤਾ, ਉਹਦਾ ਕਿਰਦਾਰ ਵੀ ਸ਼ਾਨਦਾਰ ਹੈ, ਉਹਦੀ ਕੁਰਬਾਨੀ ਵੀ ਸ਼ਾਨਦਾਰ ਹੈ। ਜਿਸ ਵੇਲੇ ਪੰਜ ਜੂਨ ਉੱਨੀ ਸੌ ਚਾਲੀ ਨੂੰ ਓਲਡ ਬੇਲੀ ਅਦਾਲਤ ਦੇ ਬਿਆਨ ਹੋਏ, ਉਸ ਵੇਲੇ ਸਾਰੀਆਂ ਗੱਲਾਂ ਖੋਲ੍ਹ ਖੋਲ੍ਹ ਕੇ, ਖੋਲ੍ਹ ਖੋਲ੍ਹ ਕੇ ਉਸ ਜੱਜ ਦੇ ਮੂੰਹ ਤੇ ਮਾਰੀਆਂ, ਜਿਹੜੀਆਂ ਸਾਮਰਾਜੀ ਅਧਿਕਾਰੀ ਸਾਡੇ ਭਾਰਤੀਆਂ ਦੇ ਉੱਤੇ ਜ਼ਬਰ ਜ਼ੁਲਮ ਕਰ ਰਹੇ। ਅੱਠ ਅੱਠ ਸਫਿਆਂ ਦੇ ਪੇਜ ਲੈ ਕੇ ਗਿਆ ਸੀ ਊਧਮ ਸਿੰਘ, ਪੱਚੀ ਮਿੰਟ ਬੋਲਿਆ ਉਸ ਵੇਲੇ ਅਦਾਲਤ ਦੇ ਅੰਦਰ। ਤੇ ਉਸ ਵੇਲੇ ਆਖਰ ਦੇ ਅੰਦਰ ਜਿਸ ਵੇਲੇ ਫਾਂਸੀ ਦੀ ਸਜ਼ਾ ਸੁਣਾਈ ਤਾਂ ਖੁਸ਼ ਹੋਇਆ, ਸਗੋਂ ਪ੍ਰਸੰਨ ਹੋਇਆ। ਉਹਦੇ ਮੂੰਹ ਦੇ ਉੱਤੇ ਤੁਸੀਂ ਵੇਖਿਆ ਹੋਣਾ, ਤਸਵੀਰ ਹੈ ਉਸ ਵੇਲੇ ਦੀ, ਜਦੋਂ ਗ੍ਰਿਫਤਾਰੀ ਦਿੱਤੀ ਹੋਈ ਹੈ, ਪੁਲਿਸ ਨੇ ਹੱਥਕੜੀਆਂ ਲਾਈਆਂ, ਉਹ ਮੁਸਕਰਾ ਰਿਹਾ ਊਧਮ ਸਿੰਘ। ਤੇ ਜਿਸ ਵੇਲੇ ਫਾਂਸੀ ਦੀ ਸਜ਼ਾ ਸੁਣਾਈ ਗਈ ਨਾ ਊਧਮ ਸਿੰਘ ਨੂੰ, ਤਾਂ ਸ਼ਾਇਦ ਉਹਦੇ ਮਨ ਵਿੱਚੋਂ ਇਹ ਆਵਾਜ਼ ਨਿਕਲੀ ਕਿ तेगों के साए में पलकर जवां हुए, एक खेल जानते हैं, फांसी पे झूल जाना। ਸਾਮਰਾਜਵਾਦ ਮੁਰਦਾਬਾਦ, ਹਿੰਦੁਸਤਾਨ ਅਮਰ ਰਹੇ, ਇਨਕਲਾਬ ਜ਼ਿੰਦਾਬਾਦ, ਅੰਗਰੇਜ਼ ਕੁੱਤੇ ਮੁਰਦਾਬਾਦ।
ਉਸ ਥਾਂ ਤੇ ਇਹ ਨਾਅਰੇ ਲਾਏ ਜਿੱਥੇ ਅੰਗਰੇਜ਼ਾਂ ਦੀ ਅਦਾਲਤ ਹੈ, ਜੱਜ ਅੰਗਰੇਜ਼ ਨੇ, ਵਕੀਲ ਅੰਗਰੇਜ਼ ਨੇ, ਇਸ ਦੇ ਨਾਲ ਨਾਲ ਗਵਾਹ ਅੰਗਰੇਜ਼ ਨੇ, ਫਿਰ ਵੀ ਉਹ ਸੂਰਬੀਰ ਯੋਧੇ ਨੇ ਉੱਥੇ ਵੀ ਆਪਣੀ ਅਣਖ ਤੇ ਗੈਰਤ ਦਾ ਪ੍ਰਗਟਾਵਾ ਕੀਤਾ ਹੈ। ਅਸਲ ਦੇ ਅੰਦਰ ਸਰਦਾਰ ਊਧਮ ਸਿੰਘ ਭਾਵੇਂ ਆਮ ਪਰਿਵਾਰ ਦੇ ਅੰਦਰ ਉਹਦਾ ਜਨਮ ਹੋਇਆ, ਪਰ ਉਹ ਆਮ ਨਹੀਂ ਸੀ। ਉਹਦੇ ਮਨ ਦੇ ਅੰਦਰ ਅਣਖ ਤੇ ਗੈਰਤ ਦਾ ਜਜ਼ਬਾ ਸੀ। ਉਹ ਗੁਲਾਮੀ ਨੂੰ ਨਫ਼ਰਤ ਕਰਦਾ ਸੀ। ਉਹ ਆਜ਼ਾਦੀ ਦਾ ਸ਼ੈਦਾਈ ਸੀ। ਗੁਲਾਮੀ ਵਿੱਚ ਜਿਉਣਾ ਉਸ ਨੂੰ ਪ੍ਰਵਾਨ ਨਹੀਂ ਸੀ। ਉਹਦੇ ਖੂਨ ਦੇ ਕਣ ਕਣ ਦੇ ਅੰਦਰ ਇਨਕਲਾਬ ਦੇ ਦਸਤਖਤ ਸਨ। ਇਸ ਤਰ੍ਹਾਂ ਦੀ ਸ਼ੂਰਵੀਰਤਾ, ਇਸ ਤਰ੍ਹਾਂ ਦੀ ਅਣਖ, ਇਸ ਤਰ੍ਹਾਂ ਦੀ ਗੈਰਤ ਉਸ ਦੇ ਅੰਦਰ ਭਰੀ ਹੋਈ ਸੀ। ਇਕੱਤੀ ਜੁਲਾਈ ਉੱਨੀ ਸੌ ਚਾਲੀ ਫਾਂਸੀ ਦੇ ਕੇ ਇਹ ਸ਼ੂਰਵੀਰ ਨੂੰ ਸ਼ਹੀਦ ਕਰ ਦਿੱਤਾ ਗਿਆ, ਪਰ ਉਸ ਵੇਲੇ ਵੀ ਫਿਜ਼ਾ ਦੇ ਅੰਦਰ ਊਧਮ ਸਿੰਘ ਦੀ ਆਤਮਾ ਬੜੀ ਬੁਲੰਦ ਆਵਾਜ਼ ਦੇ ਨਾਲ ਇਹ ਬੋਲ ਰਹੀ ਸੀ ਕਿ "ना मरकर भी निकलेगी दिल से वतन की उल्फत, मेरी मिट्टी से भी खुशबूए वतन आएगी।" ਸੋ ਅੱਜ ਆਪਾਂ ਸਾਰੇ ਉਸ ਮਹਾਨ ਸ਼ੂਰਵੀਰ ਦਾ ਇਹ ਬਹਾਦਰੀ ਦਿਵਸ ਮਨਾਇਆ। ਇਸ ਦੇ ਨਾਲ ਨਾਲ ਨਸ਼ਿਆਂ ਦੇ ਖਿਲਾਫ ਇੱਕ ਮੈਸੇਜ ਦਿੱਤਾ ਹੈ, ਸੁਨੇਹਾ ਦਿੱਤਾ ਹੈ ਪੰਜਾਬ ਦੀ ਜਵਾਨੀ ਨੂੰ, ਪੰਜਾਬੀਆਂ ਨੂੰ ਕਿ ਭਾਈ, ਇਹ ਜੋ ਨਸ਼ੇ ਨੇ ਨਾ, ਇਹ ਜ਼ਿੰਦਗੀ ਨੂੰ ਗਾਰਤ ਕਰਦੇ ਨੇ। ਇਹ ਨਸ਼ੇ ਤੁਸੀਂ ਨਹੀਂ ਖਾਂਦੇ, ਨਸ਼ੇ ਤੁਹਾਨੂੰ ਖਾ ਜਾਂਦੇ ਨੇ। ਇਸ ਕਰਕੇ ਇਸ ਅਲਾਮਤ ਤੋਂ ਬਚਣ ਦੇ ਵਾਸਤੇ ਆਪਣੇ ਆਪ ਨੂੰ ਪ੍ਰਿਪੇਅਰ ਕਰੋ। ਵੱਧ ਤੋਂ ਵੱਧ ਇਸ ਮੈਸੇਜ ਨੂੰ ਪਹੁੰਚਾਉਣ ਦੇ ਵਾਸਤੇ ਇਸ ਵਾਰ ਦਾ ਅਸੀਂ ਮੋਟੋ ਵੀ ਹੀ ਰੱਖਿਆ, ਨਸ਼ਾ ਮੁਕਤ ਪੰਜਾਬ, ਜੋ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਆਰੰਭ ਕੀਤਾ ਹੋਇਆ, ਉਸੇ ਦੇ ਅੰਦਰ ਇਸ ਸਾਡੀ ਸੰਸਥਾ ਨੇ ਇੱਕ ਛੋਟਾ ਜਿਹਾ ਯੋਗਦਾਨ ਪਾਇਆ। ਬਹੁਤ ਵੱਡਾ ਉਪਰਾਲਾ ਹੈ ਸ਼ਹੀਦ ਊਧਮ ਸਿੰਘ ਕੰਬੋਜ ਇੰਟਰਨੈਸ਼ਨਲ ਮਹਾਸਭਾ ਦਾ। ਇਸ ਦੇ ਨਾਲ ਨਾਲ ਸਹਿਯੋਗੀ ਦੇ ਤੌਰ ਤੇ ਸ਼ਹੀਦ ਊਧਮ ਸਿੰਘ ਕੰਬੋਜ ਯਾਦਗਾਰ ਕਮੇਟੀ ਸੁਨਾਮ ਅਤੇ ਇਸ ਦੇ ਨਾਲ ਨਾਲ ਸੁਨਾਮ ਦੀਆਂ ਸਾਰੀਆਂ ਸੰਸਥਾਵਾਂ ਨੇ ਸਾਨੂੰ ਭਰਵਾਂ ਸਹਿਯੋਗ ਦਿੱਤਾ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ ਰਤਨ ਜੀ। ਅਸੀਂ।